ਹਾਂਜੀ, ਕੀ ਹਾਲ ਚਾਲ ਨੇ? ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਜਰਮਨ ਬਲੌਗਰ ਦੇ ਵਿੱਚ। ਸਭ ਤੋਂ ਪਹਿਲਾਂ ਜੀ, ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਜੀ ਸਬਸਕ੍ਰਾਈਬ ਕਰ ਲਓ ਜੀ, ਤਾਂ ਕਿ ਮੇਰੀਆਂ ਨਵੀਆਂ-ਨਵੀਆਂ ਵੀਡੀਓਜ਼, ਨਵੀਆਂ-ਨਵੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅੱਜ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਜੀ ਕਹਾਣੀ ਚਤਰਭੁਜ। ਅਸਲ ਦੇ ਵਿੱਚ ਇਹ ਕਹਾਣੀ ਇੱਕ ਸ਼ਿਕਾਰੀ ਦੀ ਆ। ਉਹਦਾ ਨਾਮ ਸੀਗਾ ਲੋਧੀਆ। ਇਹ ਲੋਧੀਆ ਆਪਣੇ ਕੁੱਤੇ ਦੇ ਨਾਲ ਹਰ ਰੋਜ਼ ਜੰਗਲ ਦੇ ਵਿੱਚ ਜਾਇਆ ਕਰਦਾ ਤੇ ਚਿੜੀਆਂ, ਬਟੇਰੇ, ਤਿੱਤਰ ਇਹਨਾਂ ਦਾ ਜਿਹੜਾ ਉਹ ਸ਼ਿਕਾਰ ਕਰਿਆ ਕਰਦਾ। ਹੋਰ ਵੀ ਤੋਤੇ ਵਗੈਰਾ, ਪੰਛੀ ਜੋ ਵੀ ਇਹਦੇ ਜਾਲ ਦੇ ਵਿੱਚ ਫਸ ਜਾਂਦੇ, ਇਹਨੂੰ ਮਿਲ ਜਾਂਦੇ, ਇਹ ਲਿਜਾ ਕੇ ਉਹਨਾਂ ਨੂੰ ਬਾਜ਼ਾਰ ਦੇ ਵਿੱਚ ਵੇਚ ਦਿਆ ਕਰਦਾ ਤੇ ਇਸੇ ਦੇ ਨਾਲ ਉਹ ਆਪਦਾ ਗੁਜ਼ਾਰਾ ਕਰਿਆ ਕਰਦਾ ਸੀਗਾ। ਘਰ ਦੇ ਵਿੱਚ ਘਰ ਵਾਲੀ ਸੀ, ਦੋ ਬੱਚੇ ਸੀਗੇ, ਤਾਂ ਪੂਰੇ ਪਰਿਵਾਰ ਦਾ ਜਿਹੜਾ ਭਰਨ ਪੋਸ਼ਣ ਆ ਉਹ ਇਸੇ ਸ਼ਿਕਾਰ ਦੇ ਕਾਰਨ ਹੀ ਹੁੰਦਾ ਸੀਗਾ। ਇੱਕ ਦਿਨ ਇਹ ਸ਼ਿਕਾਰ ਕਰਨ ਦੇ ਲਈ ਜੰਗਲ ਦੇ ਵਿੱਚ ਜਾਂਦਾ ਹੈ, ਪਰ ਉਸ ਦਿਨ ਉਸ ਨੂੰ ਕੋਈ ਸ਼ਿਕਾਰ ਨਹੀਂ ਮਿਲਦਾ। ਉਹ ਬੜਾ ਜ਼ੋਰ ਲਾਉਂਦਾ ਹੈ, ਬੜੀ ਜਗ੍ਹਾ ਦੇ ਉੱਤੇ ਜਾ ਜਾ ਕੇ ਜਾਲ ਵਿਛਾਉਂਦਾ ਹੈ, ਪਰ ਉਸ ਦਿਨ ਕੋਈ ਤਿੱਤਰ, ਬਟੇਰਾ, ਪੰਛੀ, ਕੋਈ ਹੋਰ ਕੋਈ ਵੀ ਇਸ ਦੇ ਜਾਲ ਦੇ ਵਿੱਚ ਨਹੀਂ ਫਸਦਾ ਗਾ। ਦੁਪਹਿਰ ਹੋ ਜਾਂਦੀ ਹੈ, ਦੁਪਹਿਰ ਤੋਂ ਬਾਅਦ ਸ਼ਾਮ ਹੋਣ ਲੱਗਦੀ ਹੈ। ਹੁਣ ਤੱਕ ਇਹਦੇ ਕੋਲੇ ਕੋਈ ਸ਼ਿਕਾਰ ਫਸਿਆ ਨਹੀਂ ਗਾ ਅਤੇ ਇਹ ਸੋਚਣ ਲੱਗ ਜਾਂਦਾ ਕਿ ਮੇਰੇ ਘਰ ਦਾ ਗੁਜ਼ਾਰਾ ਕਿਵੇਂ ਹੋਏਗਾ। ਘਰ ਦੇ ਵਿੱਚ ਪਹਿਲਾਂ ਤੋਂ ਹੀ ਜਿਹੜੀ ਆ ਖਾਣ ਪੀਣ ਦੀ ਸਮੱਸਿਆ ਹੈ, ਪਹਿਲਾਂ ਹੀ ਸ਼ਿਕਾਰ ਘੱਟ ਮਿਲਦਾ ਸੀਗਾ, ਅੱਜ ਤਾਂ ਬਿਲਕੁਲ ਨਹੀਂ ਮਿਲਿਆ। ਤਾਂ ਹੁਣ ਇਹ ਬੜਾ ਪਰੇਸ਼ਾਨ ਹੁੰਦਾ ਹੈ ਅਤੇ ਇਸੇ ਪਰੇਸ਼ਾਨੀ ਦੇ ਵਿੱਚ ਉਹ ਆਪਦੇ ਘਰ ਵੱਲ ਨੂੰ ਮੁੜਨ ਲੱਗਦਾ ਹੈ। ਰਸਤੇ ਦੇ ਵਿੱਚ ਹੀ ਕੀ ਦੇਖਦਾ ਹੈ ਕਿ ਕੋਈ ਸੰਤ ਮਹਾਤਮਾ ਚੌਂਕੜਾ ਮਾਰ ਕੇ ਤਪੱਸਿਆ ਕਰ ਰਹੇ ਹੈ। ਇਹ ਉਹਨਾਂ ਦੇ ਕੋਲੇ ਜਾ ਕੇ ਸੁੱਖਣਾ ਸੁੱਖਦਾ ਹੈ, ਅਰਦਾਸ ਬੇਨਤੀ ਕਰਦਾ ਹੈ ਕਿ ਮਹਾਰਾਜ ਕਿਰਪਾ ਕਰੋ, ਮੈਨੂੰ ਅੱਜ ਸ਼ਿਕਾਰ ਮਿਲ ਜਾਵੇ, ਜੋ ਵੀ ਮੈਨੂੰ ਮਿਲੂਗਾ ਮੈਂ ਉਹ ਤੁਹਾਨੂੰ ਅਰਪਣ ਉਸ ਦਾ ਅੱਧਾ ਤੁਹਾਨੂੰ ਅਰਪਣ ਕਰੂੰਗਾ। ਚਲੋ ਜੀ, ਇਹ ਫਿਰ ਪਿੱਛੇ ਨੂੰ ਮੁੜਦਾ ਹੈ, ਜੰਗਲ ਵਿੱਚ ਜਾਂਦਾ ਹੈ, ਜਦੋਂ ਜਾਲ ਵਿਛਾਉਂਦਾ ਹੈ ਤਾਂ ਕੁਦਰਤ ਦੀ ਕਰਨੀ, ਪਹਿਲੀ ਦਫਾ ਹੀ ਇਹਦੇ ਕੋਲੇ ਸੱਤ ਤੋਤੇ ਫਸ ਜਾਂਦੇ ਆ। ਹੁਣ ਇਹ ਵਾਪਸ ਆਉਂਦਾ ਖੁਸ਼ੀ-ਖੁਸ਼ੀ ਅਤੇ ਸੰਤਾਂ ਦੇ ਕੋਲੇ ਆ ਕੇ ਰੁਕ ਜਾਂਦਾ, ਉਹਨਾਂ ਨੂੰ ਪ੍ਰਣਾਮ ਕਰਦਾ ਅਤੇ ਬੇਨਤੀ ਕਰਦਾ ਕਿ ਮਹਾਰਾਜ ਤੁਹਾਡੀ ਕਿਰਪਾ ਦੇ ਨਾਲ ਅੱਜ ਮੈਨੂੰ ਸੱਤ ਪੰਛੀ ਮੇਰੇ ਕੋਲੇ ਫਸੇ ਹੈ ਅਤੇ ਮੈਂ ਬੇਨਤੀ ਕਰਕੇ ਗਿਆ ਸੀਗਾ, ਤੁਹਾਡੀ ਸੁੱਖਣਾ ਸੁੱਖੀ ਸੀਗੀ, ਜੋ ਵੀ ਮੈਨੂੰ ਮਿਲੂਗਾ ਮੈਂ ਉਹਦਾ ਅੱਧਾ ਤੁਹਾਨੂੰ ਅਰਪਣ ਕਰੂੰਗਾ, ਭੇਟਾ ਕਰੂੰਗਾ। ਸੋ ਕਿਰਪਾ ਕਰਕੇ ਇਹ ਆਪਦਾ ਜਿਹੜਾ ਅੱਧਾ ਹਿੱਸਾ ਇਹ ਤੁਸੀਂ ਰੱਖ ਲਓ।
ਸੰਤ ਅੱਖਾਂ ਖੋਲ੍ਹਦੇ ਹੈ, ਦੇਖਦੇ ਹੈ, ਗੱਲ ਨੂੰ ਸਮਝਦੇ ਹੈ ਅਤੇ ਹੈਰਾਨ ਹੁੰਦੇ ਹੈ। ਕਹਿੰਦੇ, ਇਹ ਤੂੰ ਕੀ ਕੀਤਾ? ਬੜੇ ਅਸਹਿਜਤਾ ਦੇ ਨਾਲ ਉਹਦੇ ਵੱਲ ਤੱਕਦੇ ਹੈ। ਉਹਨੂੰ ਕਹਿੰਦੇ ਭਈ ਅਸੀਂ ਇਹਨਾਂ ਦਾ ਕੀ ਕਰਾਂਗੇ? ਹੁਣ ਉਹ ਕਹਿੰਦਾ ਜੀ ਮੈਂ ਤਾਂ ਸੁੱਖਣਾ ਸੁੱਖੀ ਸੀਗੀ ਅਤੇ ਹੁਣ ਇਹ ਤਾਂ ਤੁਹਾਡਾ ਹੀ ਹੈ। ਅਤੇ ਸੰਤਾਂ ਨੂੰ ਅਜੀਬ ਲੱਗਦਾ ਹੈ, ਉਸ ਦੇ ਉੱਤੇ ਦਇਆ ਵੀ ਆਉਂਦੀ ਹੈ ਵੀ ਕਿੱਡਾ ਭੋਲਾ ਬੰਦਾ ਹੈ ਅਤੇ ਪਰ ਇਹ ਕੰਮ ਮਾੜਾ ਕਰ ਰਿਹਾ ਹੈ ਜਿਹੜਾ ਪੰਛੀਆਂ ਨੂੰ ਫੜ ਕੇ ਵੇਚ ਰਿਹਾ। ਉਹ ਮਨ ਦੇ ਵਿੱਚ ਥੋੜ੍ਹੀ ਵਿਚਾਰ ਕਰਦੇ ਹੈ, ਕਹਿੰਦੇ ਚੱਲ ਠੀਕ ਹੈ, ਜੇ ਤੂੰ ਕੁਝ ਦੇਣਾ ਹੀ ਹੈ ਤਾਂ ਮੈਨੂੰ ਚਤਰਭੁਜ ਪੰਛੀ ਫੜ ਕੇ ਲਿਆ ਦੇ, ਫਿਰ ਮੈਂ ਤੇਰੀ ਭੇਟਾ ਮਨਜ਼ੂਰ ਕਰੂੰਗਾ। ਉਹ ਕਹਿੰਦਾ ਠੀਕ ਆ ਜੀ। ਹੁਣ ਸ਼ਿਕਾਰੀ ਆ ਅਤੇ ਜਾਨਵਰ ਫੜਨਾ ਤਾਂ ਉਹਨੂੰ ਆਉਂਦਾ ਹੀ ਆ। ਉਹਨੇ ਸੋਚਿਆ ਵੀ ਇਹ ਤਾਂ ਕੋਈ ਗੱਲ ਨਹੀਂ, ਮੈਂ ਹੁਣ ਵੀ ਫੜ ਕੇ ਲਿਆ ਦਿੰਦਾ। ਅਤੇ ਉਹ ਜੰਗਲ ਦੇ ਵਿੱਚ ਫਿਰ ਪਿੱਛੇ ਨੂੰ ਮੁੜ ਜਾਂਦਾ ਅਤੇ ਜਾਲ ਵਿਛਾ ਕੇ ਬਹਿ ਜਾਂਦਾ। ਹੁਣ ਚਤਰਭੁਜ ਪੰਛੀ ਦਾ ਉਹਨੇ ਨਾਂ ਵੀ ਨਹੀਂ ਸੀ ਸੁਣਿਆ, ਦੇਖਣਾ ਤਾਂ ਬੜੀ ਦੂਰ ਦੀ ਗੱਲ ਆ। ਉਹ ਘਰੇ ਨਹੀਂ ਮੁੜਦਾ, ਸ਼ਾਮ ਹੋ ਜਾਂਦੀ ਆ, ਰਾਤ ਪੈ ਜਾਂਦੀ ਹੈ। ਉਹਦੇ ਘਰ ਵਾਲੀ ਅਤੇ ਉਹਦੇ ਬੱਚੇ ਉਹਨੂੰ ਲੱਭਦੇ ਹੋਏ ਜੰਗਲ ਦੇ ਵਿੱਚ ਪਹੁੰਚ ਜਾਂਦੇ ਆ। ਕਹਿੰਦੇ ਕੀ ਗੱਲ ਹੋਈ, ਤੂੰ ਘਰੇ ਕਿਉਂ ਨਹੀਂ ਆਇਆ? ਉਹ ਸਾਰੀ ਗੱਲ ਦੱਸਦਾ ਹੈ ਕਿ ਸੰਤਾਂ ਨੇ ਮੈਨੂੰ ਚਤਰਭੁਜ ਪੰਛੀ ਲਿਆਉਣ ਦੇ ਲਈ ਆਖਿਆ। ਉਹਦੇ ਘਰ ਵਾਲੀ ਕਹਿੰਦੀ ਮੈਂ ਤਾਂ ਕਦੇ ਨਾਮ ਵੀ ਨਹੀਂ ਸੁਣਿਆ ਕਿ ਚਤਰਭੁਜ ਪੰਛੀ ਕੋਈ ਹੁੰਦਾ ਵੀ ਹੈ, ਅਤੇ ਤੂੰ ਉਹਦੀ ਉਡੀਕ ਕਰ ਰਿਹਾ ਇੱਥੇ ਉਹਦੇ ਫਸਣ ਦੇ। ਸੰਤਾਂ ਨੇ ਤੇਰੇ ਨਾਲ ਮਖੌਲ ਕੀਤਾ ਹੋਊਗਾ ਜਾਂ ਸੰਤਾਂ ਨੇ ਤੈਨੂੰ ਝੂਠ ਬੋਲ ਦਿੱਤਾ ਹੋਊਗਾ, ਤੂੰ ਘਰ ਚੱਲ। ਪਰ ਹੁਣ ਸ਼ਿਕਾਰੀ ਦ੍ਰਿੜ ਨਿਸ਼ਚੇ ਦਾ ਮਾਲਕ ਸੀਗਾ। ਉਹ ਕਹਿੰਦਾ ਨਹੀਂ, ਜੇ ਹੁਣ ਮੈਂ ਉਹਨਾਂ ਨੂੰ ਵਚਨ ਦੇ ਕੇ ਆਇਆ ਅਤੇ ਉਹਨਾਂ ਨੇ ਮੈਥੋਂ ਮੰਗ ਕੀਤੀ ਹੈ ਚਤਰਭੁਜ ਪੰਛੀ ਦੀ, ਤਾਂ ਹੁਣ ਫਿਰ ਮੈਂ ਲੈ ਕੇ ਹੀ ਜਾਵਾਂਗਾ, ਨਹੀਂ ਤਾਂ ਮੈਂ ਘਰ ਨਹੀਂ ਜਾਵਾਂਗਾ। ਘਰ ਵਾਲੀ ਬੜਾ ਸਮਝਾਉਂਦੀ ਹੈ ਪਰ ਸ਼ਿਕਾਰੀ ਨਹੀਂ ਮੰਨਦਾ। ਲਓ ਜੀ, ਇੱਕ ਦਿਨ ਬੀਤਦਾ, 2 ਦਿਨ ਬੀਤਦੇ ਆ, ਇਸੇ ਤਰ੍ਹਾਂ ਹੀ ਉਹਨੂੰ ਕਈ ਦਿਨ ਲੰਘ ਜਾਂਦੇ ਜੰਗਲ ਵਿੱਚ ਘੁੰਮਦੇ ਨੂੰ। ਨਾ ਤਾਂ ਉਹ ਘਰੇ ਜਾਂਦਾ, ਨਾ ਕੁਝ ਖਾਂਦਾ ਨਾ ਪੀਂਦਾ, ਬਸ ਇਸੇ ਅਵਸਥਾ ਦੇ ਵਿੱਚ ਉਹ ਤੁਰਿਆ ਫਿਰਦਾ, ਇਹ ਪਰੇਸ਼ਾਨੀ ਕਿ ਮੈਨੂੰ ਚਤਰਭੁਜ ਪੰਛੀ ਮਿਲੂਗਾ ਕਿ ਨਹੀਂ ਮਿਲੂਗਾ। ਜਦੋਂ ਬਹੁਤ ਦਿਨ ਲੰਘ ਜਾਂਦੇ ਆ, ਸਰੀਰ ਵੀ ਨਿਢਾਲ ਹੋਣ ਲੱਗ ਜਾਂਦਾ ਹੈ, ਬੜਾ ਪਰੇਸ਼ਾਨ ਹੁੰਦਾ ਹੈ, ਪਰਮਾਤਮਾ ਨੂੰ ਅਰਦਾਸਾਂ ਬੇਨਤੀਆਂ ਕਰਦਾ ਹੈ ਕਿ ਮੈਨੂੰ ਚਤਰਭੁਜ ਪੰਛੀ ਲੱਭ ਜਾਵੇ, ਪਰ ਨਹੀਂ ਮਿਲਦਾ। ਤਾਂ ਫਿਰ ਉਹ ਕੀ ਕਰਦਾ ਹੈ? ਜੰਗਲ ਦੇ ਵਿੱਚ ਹੀ ਕੁਝ ਲੱਕੜੀਆਂ ਇਕੱਠੀਆਂ ਕਰਦਾ ਹੈ ਅਤੇ ਇੱਕ ਚਿਖਾ ਬਣਾ ਕੇ ਉਹਦੇ ਉੱਤੇ ਬੈਠ ਜਾਂਦਾ ਹੈ। ਸੋਚਦਾ ਹੈ ਕਿ ਹੁਣ ਮੈਂ ਘਰੇ ਵੀ ਨਹੀਂ ਜਾ ਸਕਦਾ ਗਾ ਅਤੇ ਮੈਂ ਸੰਤਾਂ ਨੂੰ ਵੀ ਕੀ ਮੂੰਹ ਦਿਖਾਊਂਗਾ ਕਿ ਮੈਂ ਇੱਕ ਚਤਰਭੁਜ ਪੰਛੀ ਹੀ ਨਹੀਂ ਫੜ ਸਕਿਆ।
ਹੁਣ ਮਨ ਦੇ ਵਿੱਚ ਇਹ ਵੀ ਨਹੀਂ ਸੋਚਦਾ ਕਿ ਇਹ ਚਤਰਭੁਜ ਪੰਛੀ ਹੁੰਦਾ ਵੀ ਹੈ ਕਿ ਨਹੀਂ। ਸੋਚਦਾ ਹੈ ਕਿ ਜੇ ਸੰਤਾਂ ਨੇ ਕਿਹਾ ਹੈ ਤਾਂ ਬਿਲਕੁਲ ਹੁੰਦਾ ਹੋਵੇਗਾ, ਪਰ ਮੈਨੂੰ ਹੀ ਨਹੀਂ ਲੱਭ ਰਿਹਾ। ਹੁਣ ਜਦੋਂ ਚਿਖਾ ਬਣਾ ਕੇ ਉਹਦੇ ਉੱਤੇ ਬੈਠਦਾ ਹੈ ਤੇ ਉਹਨੂੰ ਅੱਗ ਲਾਉਣ ਲੱਗਦਾ ਹੈ, ਤਾਂ ਵਿਸ਼ਨੂੰ ਭਗਵਾਨ ਇਹ ਸਾਰਾ ਕੁਝ ਦੇਖ ਰਹੇ ਹੁੰਦੇ ਆ। ਉਹ ਸੋਚਦੇ ਆ ਕਿ ਭਲਾ ਮਾਨਸ, ਇਹ ਭੋਲਾ ਬੰਦਾ ਆਪਦੇ ਆਪ ਨੂੰ ਸੱਚਮੁੱਚ ਮਾਰ ਹੀ ਲਊਗਾ, ਤੇ ਉਹ ਜਿਹੜੇ ਆ ਉਹਦੇ ਉੱਤੇ ਦਇਆਵਾਨ ਹੋ ਜਾਂਦੇ ਆ, ਦਿਆਲ ਹੋ ਜਾਂਦੇ ਆ। ਪਰਮੇਸ਼ਰ ਤਾਂ ਹੈ ਹੀ ਦਿਆਲੂ। ਪਰਮੇਸ਼ਰ ਨੂੰ ਦਿਆਲੂ, ਕਿਰਪਾਲੂ, ਇਹਨਾਂ ਨਾਮਾਂ ਦੇ ਨਾਲ ਆਮ ਤੌਰ 'ਤੇ ਅਸੀਂ ਬੁਲਾ ਲੈਂਦੇ ਹਾਂ। ਤਾਂ ਕਹਿੰਦੇ ਵਿਸ਼ਨੂੰ ਭਗਵਾਨ ਦਇਆ ਦੇ ਘਰ ਦੇ ਵਿੱਚ ਆ ਜਾਂਦੇ ਆ ਤੇ ਫਿਰ ਉਹ ਚਤਰਭੁਜ ਪੰਛੀ ਦਾ ਰੂਪ ਧਾਰਨ ਕਰਕੇ ਧਰਤੀ ਦੇ ਉੱਤੇ ਆ ਜਾਂਦੇ, ਉਹਦੇ ਸਾਹਮਣੇ ਖੜ੍ਹੇ ਹੋ ਜਾਂਦੇ ਆ, ਪ੍ਰਗਟ ਹੋ ਜਾਂਦੇ ਆ। ਜਦੋਂ ਉਹ ਦੇਖਦਾ ਹੈ ਕਿ ਮੇਰੇ ਸਾਹਮਣੇ ਚਤਰਭੁਜ ਪੰਛੀ ਆ ਗਿਆ ਹੈ, ਤੇ ਫਿਰ ਉਹਨੂੰ ਫੜਨ ਦੇ ਲਈ ਉਹਦੇ ਪਿੱਛੇ ਜਾਂਦਾ ਹੈ। ਹੁਣ ਵਿਸ਼ਨੂੰ ਭਗਵਾਨ ਇਹ ਤਾਂ ਸ਼ੁਰੂ ਤੋਂ ਹੀ ਕੌਤਕ ਕਰਦੇ ਆਉਂਦੇ ਆ, ਲੀਲਾਵਾਂ ਰਚਦੇ ਆ, ਤਾਂ ਇਹ ਉਹਦੇ ਅੱਗੇ ਅੱਗੇ ਭੱਜਣ ਲੱਗਦੇ ਆ ਤੇ ਇਹ ਸ਼ਿਕਾਰੀ ਜਿਹੜਾ ਹੈਗਾ ਇਹ ਉਹਨਾਂ ਦੇ ਪਿੱਛੇ ਪਿੱਛੇ ਭੱਜਦਾ ਹੈ। ਕਾਫੀ ਸਮਾਂ ਲੰਘ ਜਾਂਦਾ ਹੈ। ਹੁਣ ਸ਼ਿਕਾਰੀ ਜਿਹੜਾ ਹੈਗਾ ਉਹ ਥੱਕ ਜਾਂਦਾ ਹੈ, ਅੱਕ ਜਾਂਦਾ ਹੈ। ਉਹਨੂੰ ਬੜਾ ਕਹਿੰਦਾ ਕਿ ਰੁਕ ਜਾ ਪੰਛੀ, ਰੁਕ ਜਾ, ਪਰ ਹੁਣ ਵਿਸ਼ਨੂੰ ਭਗਵਾਨ ਕਿੱਥੇ ਰੁਕਦੇ ਆ। ਉਹ ਅੱਗੇ ਅੱਗੇ ਭੱਜੇ ਜਾਂਦੇ ਆ, ਭੱਜਦੇ ਵੀ ਹੌਲੀ ਆ ਤਾਂ ਕਿ ਜ਼ਿਆਦਾ ਦੂਰ ਵੀ ਨਾ ਨਿਕਲ ਜਾਣ। ਤੇ ਫਿਰ ਜਦੋਂ ਇਹਦੇ ਨਹੀਂ ਕੁਛ ਹੱਥ ਆਉਂਦਾ ਤਾਂ ਇਹ ਬੜਾ ਪਰੇਸ਼ਾਨ ਹੁੰਦਾ ਹੈ ਤੇ ਆਪਦੀ ਜੇਬ ਦੇ ਵਿੱਚ ਇਹਦੇ ਇੱਕ ਛੁਰਾ ਹੁੰਦਾ ਹੈ, ਉਹ ਛੁਰਾ ਚੱਕ ਕੇ ਆਪਦੀ ਗਰਦਨ ਨੂੰ ਵੱਢਣ ਲੱਗਦਾ ਹੈ। ਇਹਨੇ ਕਿਹਾ ਵੀ ਹੁਣ ਇਹ ਫੜਿਆ ਤਾਂ ਜਾਣਾ ਨਹੀਂ ਮੈਥੋਂ, ਤੇ ਮੇਰੇ ਸਰੀਰ ਦੇ ਵਿੱਚ ਵੀ ਹੁਣ ਇੰਨਾ ਦਮ ਨਹੀਂ ਰਿਹਾ ਵੀ ਮੈਂ ਇਹਨੂੰ ਫੜ ਲਾਂ। ਤਾਂ ਫਿਰ ਇਹਨਾਂ ਨੇ ਕੀ ਕੀਤਾ ਜੀ, ਆਪਦਾ ਛੁਰਾ ਕੱਢਿਆ ਤੇ ਆਪਦੇ ਆਪ ਨੂੰ ਮਾਰਨ ਲੱਗਦਾ ਹੈ। ਹੁਣ ਜਦੋਂ ਮਾਰਨ ਲੱਗਦਾ ਤੇ ਵਿਸ਼ਨੂੰ ਭਗਵਾਨ ਦੇਖਦੇ ਆ ਵੀ ਇਹ ਤਾਂ ਆਪਦੇ ਆਪ ਨੂੰ ਮਾਰ ਲੂਗਾ, ਤਾਂ ਫਿਰ ਉਹ ਜਿਹੜੇ ਆ ਆਪਦੇ ਆਪ ਹੀ ਜਾਲ ਦੇ ਵਿੱਚ ਫਸਣ ਦਾ ਨਾਟਕ ਕਰਦੇ ਆ। ਆਪਦੇ ਪੰਖ ਜਿਹੜੇ ਆ ਫੜਫੜਾਉਂਦੇ ਆ ਜਾਲ ਦੇ ਵਿੱਚ ਫਸ ਕੇ। ਤੇ ਜਦੋਂ ਇਹ ਸ਼ਿਕਾਰੀ ਦੇਖਦਾ ਹੈ, ਆਵਾਜ਼ ਆਉਂਦੀ ਹੈ, ਉੱਧਰ ਦੇਖਦਾ ਹੈ ਕਿ ਇਹ ਤੇ ਫਸ ਗਿਆ ਹੈ, ਤੇ ਫਿਰ ਦਵਾ ਦਵ ਉੱਧਰ ਨੂੰ ਭੱਜਦਾ ਹੈ ਤੇ ਉਹ ਜਾਲ ਦੇ ਵਿੱਚ ਚਤੁਰਭੁਜ ਪੰਛੀ ਨੂੰ, ਜਾਣੀ ਕਿ ਵਿਸ਼ਨੂੰ ਭਗਵਾਨ ਨੂੰ, ਉਹ ਜਿਹੜਾ ਆਪਦੇ ਮੋਢਿਆਂ ਦੇ ਉੱਤੇ ਚੱਕ ਕੇ ਉਹ ਸੰਤਾਂ ਕੋਲੇ ਲੈ ਜਾਂਦੇ ਆ। ਹੁਣ ਜਦੋਂ ਸੰਤਾਂ ਕੋਲੇ ਲੈ ਕੇ ਜਾਂਦੇ ਆ, ਉਹਨਾਂ ਦੇ ਕੋਲੇ ਰੱਖਦੇ ਆ, ਤੇ ਸੰਤ ਜੋ ਕਿ ਬ੍ਰਹਮ ਅਵਸਥਾ ਦੇ ਮਾਲਕ ਹੁੰਦੇ ਆ, ਉਹ ਦੇਖਦੇ ਆ ਤੇ ਵਿਸ਼ਨੂੰ ਭਗਵਾਨ ਹੈ। ਤੇ ਉਹ ਜਿਹੜਾ ਸਭ ਤੋਂ ਪਹਿਲਾਂ ਤਾਂ ਜਿਹੜਾ ਲੋਧੀਆ ਸ਼ਿਕਾਰੀ ਹੁੰਦਾ, ਉਹਦੇ ਪੈਰੀਂ ਹੱਥ ਲਾਉਂਦੇ ਆ ਤੇ ਫਿਰ ਵਿਸ਼ਨੂੰ ਭਗਵਾਨ ਦੇ।
ਕਹਿੰਦੇ ਕਿ ਤੂੰ ਤੇ ਸੱਚਮੁੱਚ ਵਿਸ਼ਨੂੰ ਭਗਵਾਨ ਨੂੰ ਹੀ ਫੜ ਕੇ ਲੈ ਆਇਆ ਤੇ ਤੂੰ ਤੇ ਬਹੁਤ ਵੱਡਾ ਭਗਤ ਹੈ। ਤੇ ਫਿਰ ਉਹ ਭਗਵਾਨ ਦੇ ਚਰਨਾਂ ਨੂੰ ਹੱਥ ਲਾਉਂਦੇ ਹੈ ਤੇ ਗਦਗਦ ਹੋ ਜਾਂਦੇ ਹੈ। ਵਿਸ਼ਨੂੰ ਭਗਵਾਨ ਵੀ ਬੜੇ ਖੁਸ਼ ਹੁੰਦੇ ਆ। ਜਦੋਂ ਲੋਧੀਆ ਨੂੰ ਪਤਾ ਲੱਗਦਾ ਹੈ ਕਿ ਇਹ ਤੇ ਭਗਵਾਨ ਹੈ, ਤੇ ਫਿਰ ਉਹ ਭਗਵਾਨ ਦੇ ਚਰਨੀਂ ਡਿੱਗ ਪੈਂਦਾ ਵਿਸ਼ਨੂੰ ਭਗਵਾਨ ਦੇ ਤੇ ਮਾਫੀ ਮੰਗਦਾ ਹੈ ਕਿ ਮੈਥੋਂ ਗਲਤੀ ਹੋ ਗਈ। ਤੇ ਪਰ ਭਗਵਾਨ ਉਹ ਹੱਸਦੇ ਆ, ਮੁਸਕਰਾਉਂਦੇ ਆ ਤੇ ਉਹਨੂੰ ਆਪਦੇ ਗਲ ਦੇ ਨਾਲ ਲਾ ਲੈਂਦੇ ਆ। ਫਿਰ ਦੋਵਾਂ ਨੂੰ ਆਸ਼ੀਰਵਾਦ ਦਿੰਦੇ ਆ ਕਿ ਤੁਸੀਂ ਇਸ ਜੀਵਨ ਤੋਂ ਬਾਅਦ ਮੇਰੀ ਸ਼ਰਨ ਦੇ ਵਿੱਚ ਹੀ ਆ ਜਾਓਗੇ, ਯਾਨੀ ਕਿ ਤੁਹਾਡੀ ਮੁਕਤੀ ਹੋ ਜਾਊਗੀ। ਤੇ ਜਿਹੜਾ ਲੋਧੀਆ ਸ਼ਿਕਾਰੀ ਹੁੰਦਾ ਹੈ, ਉਹਦੀਆਂ ਸੱਤ ਕੁੱਲਾਂ ਜਿਹੜੀਆਂ ਉਹ ਤਾਰ ਦਿੰਦੇ ਆ। ਤੇ ਉਸ ਤੋਂ ਬਾਅਦ ਉਹ ਬੜੇ ਸਕੂਨ ਦੀ ਜ਼ਿੰਦਗੀ ਜਿਉਂਦਾ ਹੈ, ਸੰਤ ਬ੍ਰਹਮ ਗਿਆਨੀ ਵਾਲੀ ਜ਼ਿੰਦਗੀ ਜਿਉਂਦਾ, ਜਿੰਨੀ ਵੀ ਉਸ ਤੋਂ ਬਾਅਦ ਉਹਦੀ ਬਚੀ ਹੁੰਦੀ ਹੈ। ਇਹ ਕਹਾਣੀ ਤੋਂ ਸਾਨੂੰ ਸਿੱਖਣ ਨੂੰ ਜਿਹੜੀ ਗੱਲ ਮਿਲਦੀ ਆ, ਉਹ ਹੈ ਦ੍ਰਿੜ ਨਿਸ਼ਚਾ। ਜੇਕਰ ਅਸੀਂ ਦ੍ਰਿੜ ਨਿਸ਼ਚੇ ਦੇ ਨਾਲ ਕੰਮ ਕਰੀਏ ਤੇ ਫਿਰ ਅਸੀਂ ਪਰਮਾਤਮਾ ਨੂੰ ਵੀ ਮਿਲ ਸਕਦੇ ਹਾਂ, ਉਹਨੂੰ ਵੀ ਪਾ ਸਕਦੇ ਹਾਂ। ਤੇ ਉਹ ਜਿਵੇਂ ਹੁਣ ਸ਼ਿਕਾਰੀ ਨੇ ਦ੍ਰਿੜ ਨਿਸ਼ਚੇ ਕੀਤਾ ਤੇ ਉਹਨੇ ਪਰਮਾਤਮਾ ਨੂੰ ਹੀ ਆਪਣੇ ਜਿਹੜਾ ਜਾਲ ਦੇ ਵਿੱਚ ਫਸਾ ਲਿਆ। ਪਰਮਾਤਮਾ ਵਿਵਸ਼ ਹੋ ਜਾਂਦਾ ਹੈ ਆਪਦੇ ਭਗਤਾਂ ਦੇ ਕੋਲੇ ਜਾਣ ਲਈ। ਜੇ ਤੁਸੀਂ ਦ੍ਰਿੜ ਨਿਸ਼ਚਾ ਕਰੋ, ਮਨ ਨੂੰ ਨਹੀਂ ਡੋਲਾਉਣਾ ਗਾ, ਤੇ ਫਿਰ ਤੁਸੀਂ ਜ਼ਿੰਦਗੀ ਦੇ ਵਿੱਚ ਕੋਈ ਵੀ ਕੰਮ ਕਰ ਸਕਦੇ ਆ। ਤੁਸੀਂ ਕਦੇ ਹਾਰਦੇ ਨਹੀਂ। ਤੁਸੀਂ ਕਿਸੇ ਵੀ ਕੰਮ ਨੂੰ ਹੱਥ ਪਾਓ, ਚਾਹੇ ਤੁਸੀਂ ਉਹ ਕਿਸੇ ਬਾਹਰਲੇ ਮੁਲਕ ਜਾਣਾ ਹੈ, ਭਾਵੇਂ ਤੁਸੀਂ ਇੱਥੇ ਪੈਸਾ ਧੇਲਾ ਕਮਾਉਣਾ, ਨੌਕਰੀ ਪ੍ਰਾਪਤ ਕਰਨੀ ਹੈ ਜਾਂ ਕੋਈ ਵੀ ਕੰਮ ਹੋਵੇ, ਤਾਂ ਤੁਸੀਂ ਬੜੀ ਆਸਾਨੀ ਦੇ ਨਾਲ ਉਹਨੂੰ ਕਰ ਸਕਦੇ ਆ। ਮੇਰੀ ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਇਸ ਮੋਟੀਵੇਸ਼ਨ ਕਹਾਣੀ ਨੂੰ ਆਪਦੇ ਯਾਰਾਂ, ਦੋਸਤਾਂ, ਰਿਸ਼ਤੇਦਾਰਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਕਿ ਹੋਰ ਵੀ ਲੋਕ ਇਸ ਕਹਾਣੀ ਤੋਂ ਲਾਭ ਉਠਾ ਸਕਣ ਜੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਧੰਨਵਾਦ। ਰੱਬ ਰਾਖਾ, ਸ਼ੱਬਾ ਖੈਰ।